ਤੁਸੀਂ ਦੇਖ ਰਹੇ ਹੋ Punjabi Whiteboard channel.
ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਧਨੀ ਰਾਮ ਚਾਤ੍ਰਿਕ ਦੀ ਲਿਖੀ ਕਵਿਤਾ ਰਾਧਾ-ਸੰਦੇਸ਼ ਦੇ ਸ਼ਬਦ ਅਰਥ, ਵਿਆਖਿਆ ਅਤੇ ਪ੍ਰਸ਼ਨ ਉੱਤਰ।
Punjabi whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਧਨੀ ਰਾਮ ਚਾਤ੍ਰਿਕ, ਇਹਨਾਂ ਦੀ ਲਿਖੀ ਹੋਈ ਕਵਿਤਾ ਰਾਧਾ-ਸੰਦੇਸ਼। ਵੀਡੀਓ ਦੇ ਵਿੱਚ ਇਸ ਕਵਿਤਾ ਦਾ ਪਾਠ, ਸ਼ਬਦ ਅਰਥ, ਵਿਆਖਿਆ ਤੇ ਪ੍ਰਸ਼ਨ ਉੱਤਰ ਹੋਣਗੇ। ਸਭ ਤੋਂ ਪਹਿਲਾਂ ਕਵਿਤਾ ਰਾਧਾ-ਸੰਦੇਸ਼, ਇਸ ਦਾ ਪਾਠ ਤੇ ਸ਼ਬਦ ਅਰਥ ਇਸ ਪ੍ਰਕਾਰ ਹਨ। ਉਦੋਂ ਕਾਹਣ ਦੀ ਗੱਲ ਸੁਣਾ ਸਾਨੂੰ, ਕਾਹਨੂੰ ਚਿਣਗ ਚੁਆਤੀਆਂ ਲਾਈਆਂ ਨੀ। ਮਸਾਂ ਮਸਾਂ ਸੰਨ ਆਠਣ ਘਾਉ ਲੱਗੇ, ਨਵੀਆਂ ਨਸ਼ਤਰਾਂ ਆਣ ਚਲਾਈਆਂ ਨੀ। ਅਸੀਂ ਕਾਲਜਾ ਘੁੱਟ ਕੇ ਬਹਿ ਗਏ ਸਾਂ, ਮੁੜ ਕੇ ਸੁੱਤੀਆਂ ਕਲਾ ਜਗਾਈਆਂ ਨੀ। ਤੇਰੇ ਗਿਆਨ ਦੀ ਪੁੜੀ ਨਹੀਂ ਕਾਟ ਕਰਦੀ, ਇਹਨਾਂ ਪੀੜਾਂ ਦੀਆਂ ਹੋਰ ਦਵਾਈਆਂ ਨੀ। ਆਪ ਆਉਣ ਦੀ ਨਹੀਂ ਜੇ ਨੀਤ ਉਸਦੀ, ਕਾਹਨੂੰ ਗੋਂਗਲੂ ਤੋਂ ਮਿੱਟੀ ਝਾੜਦਾ ਹੈ। ਜੇਕਰ ਅੱਗ ਨੂੰ ਨਹੀਂ ਬੁਝਾਉਣ ਜੋਗਾ, ਪਾ ਪਾ ਕੇ ਤੇਲ ਕਿਉਂ ਸਾੜਦਾ ਹੈ। ਇਸ ਕਾਵਿ ਦੇ ਵਿੱਚ ਆਏ ਔਖੇ ਸ਼ਬਦਾਂ ਦੇ ਅਰਥ ਇਸ ਪ੍ਰਕਾਰ ਹਨ। ਉਦੋਂ ਸ਼੍ਰੀ ਕ੍ਰਿਸ਼ਨ ਜੀ ਦਾ ਮਿੱਤਰ, ਜਿਸ ਨੂੰ ਸ਼੍ਰੀ ਕ੍ਰਿਸ਼ਨ ਜੀ ਨੇ ਰਾਧਾ ਨੂੰ ਉਪਦੇਸ਼ ਦੇਣ ਲਈ ਭੇਜਿਆ ਸੀ। ਕਈ ਥਾਵਾਂ ਤੇ ਉਦੋਂ ਨੂੰ ਸ਼੍ਰੀ ਕ੍ਰਿਸ਼ਨ ਜੀ ਦਾ ਚਚੇਰਾ ਭਾਈ ਵੀ ਦੱਸਿਆ ਗਿਆ ਹੈ ਤੇ ਕਈ ਥਾਂ ਤੇ ਉਹਦਾ ਮਾਮਾ ਵੀ ਦੱਸਿਆ ਗਿਆ ਹੈ। ਕੰਸ ਨੂੰ ਮਾਰ ਕੇ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਰਾਜ ਪ੍ਰਬੰਧ ਵਿੱਚ ਜੁਟ ਜਾਂਦੇ ਹਨ। ਇਸ ਸਮੇਂ ਬ੍ਰਿਜ ਗੋਪੀਆਂ ਵੱਲੋਂ ਕਈ ਸੁਨੇਹੇ ਸ਼੍ਰੀ ਕ੍ਰਿਸ਼ਨ ਜੀ ਨੂੰ ਭੇਜੇ ਜਾਂਦੇ ਹਨ ਕਿ ਸ਼੍ਰੀ ਕ੍ਰਿਸ਼ਨ ਜੀ ਆ ਕੇ ਮਿਲ ਜਾਣ। ਸ਼੍ਰੀ ਕ੍ਰਿਸ਼ਨ ਜੀ ਆਪ ਬ੍ਰਿਜ ਨਹੀਂ ਜਾ ਸਕਦੇ ਸਨ, ਇਸ ਲਈ ਆਪਣੇ ਮਿੱਤਰ ਉਦੋਂ ਨੂੰ ਭੇਜਦੇ ਹਨ ਕਿ ਸਾਡੀ ਲਾਚਾਰੀ ਦੱਸ ਕੇ, ਮਜਬੂਰੀ ਦੱਸ ਕੇ ਗੋਪੀਆਂ ਨੂੰ ਗਿਆਨ ਉਪਦੇਸ਼ ਦੇ ਕੇ ਆਓ। ਉਦੋਂ ਜਦੋਂ ਗਿਆਨ ਉਪਦੇਸ਼ ਦੇਣ ਲਈ ਬ੍ਰਿਜ ਜਾਂਦਾ ਹੈ ਤਾਂ ਉਸ ਦੀਆਂ ਗੱਲਾਂ ਸੁਣ ਕੇ ਤੇ ਉਸ ਦੀਆਂ ਗੱਲਾਂ ਤੋਂ ਖਿੱਝ ਕੇ ਰਾਧਾ ਜਿਹੜੀ ਉਸ ਨੂੰ ਉੱਤਰ ਦਿੰਦੀ ਹੈ। ਸਾਰੀ ਕਵਿਤਾ ਰਾਧਾ ਦਾ ਉਦੋਂ ਨੂੰ ਦਿੱਤਾ ਗਿਆ ਜਵਾਬ ਹੈ। ਪ੍ਰੇਮ ਲਗਨ ਵਿੱਚ ਝੱਲੀ ਹੋਈ ਰਾਧਾ ਉਦੋਂ ਨੂੰ ਉਦੋਂ ਨਾਲ ਗੱਲਾਂ ਕਰਦੀ ਹੈ, ਪਰ ਹੌਲੀ ਹੌਲੀ ਗੱਲਾਂ ਕਰਦੇ ਉਹ ਸ੍ਰੀ ਕ੍ਰਿਸ਼ਨ ਜੀ ਨੂੰ ਵੀ ਆਖਰ ਦੇ ਵਿੱਚ ਸਨਮੁਖ ਲੈ ਆਉਂਦੀ ਹੈ। ਇਸ ਤੋਂ ਬਾਅਦ ਸ਼ਬਦਾਰਥ ਹਨ ਕਾਹਨ ਭਾਵ ਕ੍ਰਿਸ਼ਨ, ਚਿਣਗ ਚੁਆਤੀਆਂ ਲਾਉਣੀਆਂ ਦੁਖੀ ਕਰਨਾ, ਘਾਓ ਆਠਰਨੇ ਦੁੱਖ ਭੁੱਲ ਜਾਣੇ, ਨਛੱਤਰਾਂ ਚਲਾਉਣੀਆਂ ਦੁੱਖ ਦੇਣੇ, ਕਾਲਜਾ ਘੁੱਟ ਕੇ ਬਹਿਣਾ ਸਬਰ ਕਰਨਾ, ਸੁੱਤੀਆਂ ਕਲਾਂ ਜਗਾਉਣੀਆਂ ਖਤਮ ਹੋਈਆਂ ਗੱਲਾਂ ਨੂੰ ਮੁੜ ਸਾਹਮਣੇ ਲੈ ਆਉਣਾ ਜਾਂ ਦਬੇ ਮੁਰਦੇ ਪੁੱਟਣਾ, ਗੋਂਗਲੂਆਂ ਤੋਂ ਮਿੱਟੀ ਝਾੜਨੀ। ਇਹਦਾ ਅਰਥ ਹੁੰਦਾ ਜੀ ਦਿਲ ਰੱਖਣ ਵਾਲੀਆਂ ਗੱਲਾਂ ਕਰਨਾ, ਤੇਲ ਪਾ ਪਾ ਸਾੜਨਾ, ਬਹੁਤ ਦੁੱਖ ਦੇਣੇ। ਅਗਲਾ ਕਾਵਿ-ਬੰਦ ਹੈ ਇਸ ਕਵਿਤਾ ਦਾ। ਉਸ ਨੂੰ ਆਖ ਅੱਖੀਂ ਆ ਕੇ ਦੇਖ ਜਾਏ, ਸਾਨੂੰ ਕੂੰਜ ਦੇ ਵਾਂਗ ਕੁਰਲਾਉਂਦਿਆਂ ਨੂੰ, ਵਾਟਾਂ ਵੇਂਹਦਿਆਂ ਔਸੀਆਂ ਪਾਉਂਦਿਆਂ ਨੂੰ, ਤਾਰੇ ਗਿਣ ਗਿਣ ਰਾਤਾਂ ਲੰਘਾਉਂਦਿਆਂ ਨੂੰ, ਸਾਂਗਾਂ ਸਹਿੰਦਿਆਂ ਜਿੰਦ ਲੁੜਛਾਂਦਿਆਂ ਨੂੰ, ਹਿਜਰ ਵਿੱਚ ਮੁੱਕਦਿਆਂ ਜਾਂਦਿਆਂ ਨੂੰ, ਫੁੱਟ ਗਏ ਨਸੀਬਾਂ ਤੇ ਝੁਰਦਿਆਂ ਨੂੰ, ਘਰੋਂ ਕੱਢ ਬਰਕਤ ਪਛਤਾਉਂਦਿਆਂ ਨੂੰ। ਤੂੰ ਤਾਂ ਮਥੁਰਾ ਦੀਆਂ ਕੂੰਜੀਆਂ ਸਾਂਭ ਬੈਠੋਂ, ਇੱਧਰ ਗੋਕਲ ਨੂੰ ਵੱਜ ਗਏ ਜੰਦਰੇ ਵੇ। ਜਾ ਕੇ ਘਰਾਂ ਵੱਲ ਮੁੜਨ ਦੀ ਜਾਚ ਭੁੱਲ ਗਈ, ਕਿਉਂ ਨਿਕਲ ਗਿਓ ਕਿਹੜੇ ਵਾਰ ਚੰਦਰੇ ਵੇ। ਸ਼ਬਦ ਅਰਥ ਕੂੰਜ ਵਾਂਗ ਕੁਰਲਾਉਣਾ, ਵਿਛੋੜੇ ਵਿੱਚ ਤੜਫਣਾ, ਵਾਟਾਂ ਵੇਹਣੀਆਂ ਤੇ ਔਸੀਆਂ ਪਾਉਣੀਆਂ, ਇਹਨਾਂ ਦੋਨਾਂ ਜਿਹੜੇ ਸ਼ਬਦ ਨੇ, ਮੁਹਾਵਰੇ ਨੇ, ਇਹਨਾਂ ਦਾ ਅਰਥ ਹੁੰਦਾ ਜੀ ਤੀਬਰਤਾ ਨਾਲ ਉਡੀਕ ਕਰਨੀ। ਸਾਂਗਾਂ ਵਰਸ਼ੀਆਂ ਨੂੰ ਕਿਹਾ ਜਾਂਦਾ, ਹਿਜਰ ਵਿਛੋੜੇ ਦਾ ਦੁੱਖ, ਨਸੀਬ ਫੁੱਟਣੇ, ਕਿਸਮਤ ਸੜ ਜਾਣੀ, ਵਿਗੜ ਜਾਣੀ, ਝੁਰਨਾ, ਪਛਤਾਉਣਾ। ਅਗਲਾ ਕਾਵਿ-ਬੰਦ। ਗੱਲਾਂ ਨਾਲ ਕੀ ਪਿਆ ਪਰਚਾਉਣਾ ਏ, ਉਸਦੇ ਪਿਆਰ ਨੂੰ ਅਸਾਂ ਪਰਤਾ ਲਿਆ ਏ। ਮਾਰੇ ਕੁਬਜਾਂ ਦੀ ਹਿੱਕੇ ਗਿਆਨ ਗੋਲੀ, ਬੂਹੇ ਵੜਦਿਆਂ ਜਿਹਨੇ ਭਰਮਾ ਲਿਆ ਏ। ਉਦੋਂ ਕੋਰੜੂ ਮੋਠ ਵਿੱਚ ਮੋਹ ਪਾ ਕੇ ਅਸਾਂ ਆਪਣਾ ਆਪ ਗਵਾ ਲਿਆ ਏ। ਦੁੱਖਾਂ ਪੀ ਲਿਆ, ਗਮਾਂ ਨੇ ਖਾ ਲਿਆ ਏ, ਕੁੰਦਨ ਦੇਹੀ ਨੂੰ ਰੋਗ ਜਿਹਾ ਲਾ ਲਿਆ ਏ। ਇਹਨਾਂ ਤਿਲਾਂ ਦੇ ਵਿੱਚ ਤੇਲ ਹੁਣ ਜਾਪਦਾ ਨਹੀਂ, ਸਾਰਾ ਹੀਜ ਪਿਆਜ ਮੈਂ ਟੋਹ ਲਿਆ ਹੈ। ਅੱਛਾ ਸੁੱਖ ਵਸੇ ਤੇ ਘੁੱਗ ਵਸੇ, ਸਾਡੇ ਦਿਲੋਂ ਵੀ ਕਿਸੇ ਖੋਹ ਲਿਆ ਹੈ। ਸ਼ਬਦ ਅਰਥ ਪਰਤਾ ਭਾਵ ਅਜਮਾਉਣਾ, ਕੋਰੜੂ ਮੋਠ ਜਿਸ ਉੱਪਰ ਕਿਸੇ ਦਾ ਕੋਈ ਅਸਰ ਨਾ ਹੋਵੇ, ਕੁੰਦਨ ਦੇਹੀ ਸੋਨੇ ਵਰਗਾ ਸਰੀਰ, ਹੀਜ ਪਿਆਜ ਟੋਹਣਾ ਭੇਤ ਲੈਣਾ, ਘੁੱਗ ਵਸਣਾ ਰਾਜੀ ਖੁਸ਼ੀ ਵਸਦੇ ਰਹਿਣਾ। ਅਗਲਾ ਕਾਵਿ-ਬੰਦ। ਆਖੀਂ ਕੱਚਿਆਂ ਸੱਚ ਨੂੰ ਲਾਜ ਲਾਇਓ, ਸੁਖਣ ਪਾਲਣੋਂ ਵੀ ਵੱਸ ਰਹਿ ਗਿਓ ਵੇ। ਕਾਲੇ ਭੌਰ ਦੀ ਵਣ ਨਹੀਂ ਗਈ ਤੇਰੀ, ਜਿੱਥੇ ਫੁੱਲ ਡਿੱਠਾ ਉੱਥੇ ਵਹਿ ਗਿਓ ਵੇ। ਸਾਨੂੰ ਗਿਆਨ ਦੇ ਖੂਹਾਂ ਵਿੱਚ ਦੇ ਧੱਕੇ, ਆਪ ਮਾਲਣ ਦੇ ਰੋਹੜ ਵਿੱਚ ਵਹਿ ਗਿਓ ਵੇ। ਡੰਗਰ ਚਾਰਦਾ ਵੜ ਗਿਓ ਸ਼ੀਸ਼ ਮਹਿਲੀਂ, ਘੋਟ ਘੋਟ ਕੇ ਗੱਲਾਂ ਕਰਨ ਢਹਿ ਪਿਓ ਵੇ। ਅੱਛਾ ਕੰਸ ਦੀਆਂ ਗੱਦੀਆਂ ਸਾਂਭੀਆਂ ਨੀ, ਸਾਡੇ ਨਾਲ ਵੀ ਅੰਗ ਕੁਝ ਪਾਲ ਛੱਡ ਦੋ। ਕੋਈ ਮਹਿਲਾਂ ਦੀਆਂ ਲੂਲਾਂ ਨਹੀਂ ਲਾਹ ਖੜਦਾ, ਸਾਨੂੰ ਵੀ ਧੌਲਰ ਵਿਖਾਲ ਛੱਡ ਦੋ। ਸ਼ਬਦ ਅਰਥ ਇਸ ਕਾਵਿ-ਬੰਦ ਦੇ। ਸੁਖਣ ਬੋਲ ਜਾਂ ਇਕਰਾਰ, ਬਾਣ ਹੁੰਦੀ ਹੈ ਆਦਤ, ਮਾਲਣ ਕੁੱਬੀ ਮਾਲਣ, ਅੰਗ ਪਾਲਣਾ ਸਾਥ ਨਿਭਾਉਣਾ, ਲੂਲਾਂ ਲਾਹੁਣੀਆਂ ਸਜਾਵਟ ਲਾਹੁਣੀ, ਧੌਲਰ ਮਹਿਲ।
ਇਸ ਤੋਂ ਬਾਅਦ ਵਾਲਾ ਕਾਵਿ ਹੈ ਜੀ, ਆਖੀਂ ਪ੍ਰੇਮ ਇਹ ਪਿੱਛਾ ਨਹੀਂ ਮੁੜਨ ਜੋਗਾ, ਬੇੜੇ ਸਿਦਕ ਦੇ ਠਿੱਲਣਗੇ ਰਹਿਣਗੇ ਵੇ। ਇਹਨਾਂ ਨਵਾਂ ਤੋਂ ਮਾਸ ਨਹੀਂ ਵੱਖ ਹੋਣਾ, ਜਦ ਤੱਕ ਚੰਦ ਸੂਰਜ ਚੜ੍ਹਨ ਲਹਿਣਗੇ ਵੇ। ਇਸ ਇਸ਼ਕ ਦੀ ਛਿੜੇਗੀ ਵਾਰ ਮਾਹੀਆ, ਜਿੱਥੇ ਚਾਰ ਬੰਦੇ ਰਲ ਬਹਿਣਗੇ ਵੇ। ਕੜੀਆਂ ਕੁਬਜਾਂ ਦਾ ਕਿਸੇ ਨੀ ਨਾਂ ਲੈਣਾ, ਰਾਧਾ ਆਖ ਪਿੱਛੋਂ ਕ੍ਰਿਸ਼ਨ ਕਹਿਣਗੇ ਵੇ। ਤ੍ਰੈ ਸੌ ਸੱਠ ਜੁੜ ਪੈਗੀ ਨਾਰ ਤੈਨੂੰ, ਜੰਮ ਜੰਮ ਹੋਣ ਪਏ ਦੂਣੇ ਇਕਬਾਲ ਤੇਰੇ। ਪਰਲੋਂ ਤੀਕ ਪਰ ਮੰਦਰਾ ਵਿੱਚ ਚਾਤ੍ਰਿਕ, ਇਸੇ ਬੰਦੀ ਨੇ ਵਸਣਾ ਨਾਲ ਤੇਰੇ। ਸ਼ਬਦ ਅਰਥ ਜੀ ਇਸ ਪੈਰੇ ਦੇ, ਸਿਦਕ ਕਹਿੰਦੇ ਨੇ ਸਿਰੜ ਨੂੰ, ਵਿਚਾਰਾਂ ਦੀ ਦ੍ਰਿੜਤਾ, ਬੰਦੀ ਦਾਸੀ, ਇਕਬਾਲ ਪ੍ਰਤਾਪ, ਪਰਲੋਂ ਕਿਆਮਤ ਭਿਆਨਕ ਵਿਪਤਾ, ਭਾਵ ਜਿਹੜਾ ਹੈ ਸ੍ਰਿਸ਼ਟੀ ਦੇ ਅੰਤ ਦਾ ਦਿਨ ਇਸ ਨੂੰ ਮੰਨਿਆ ਗਿਆ ਹੈ। ਸੋ ਇਹ ਸੀਗੇ ਕਵਿਤਾ ਰਾਧਾ-ਸੰਦੇਸ਼ ਦੇ ਜਿਹੜੇ ਨੇ ਕਾਵਿ ਬੰਦ ਤੇ ਉਹਨਾਂ ਤੇ ਵਿੱਚੋਂ ਲਏ ਗਏ ਕੁਝ ਸ਼ਬਦਾਂ ਦੇ ਅਰਥ। ਹੁਣ ਦੇਖਦੇ ਹਾਂ ਇਸ ਕਵਿਤਾ ਦੀ ਵਿਆਖਿਆ। ਉਦੋਂ ਕਾਹਨ ਦੀ ਗੱਲ ਸੁਣਾ ਸਾਨੂੰ, ਕਾਹਨੂੰ ਚਿਣਗ ਚੁਆਤੀਆਂ ਲਾਈਆਂ ਨੀ। ਰਾਧਾ ਊਧੋ ਨੂੰ ਗਿਲਾ ਸ਼ਿਕਵਾ ਕਰਦੀ ਹੋਈ ਕਹਿੰਦੀ ਹੈ ਕਿ ਤੂੰ ਸਾਨੂੰ ਕ੍ਰਿਸ਼ਨ ਜੀ ਬਾਰੇ ਕੋਈ ਗੱਲਬਾਤ ਸੁਣਾ, ਤੂੰ ਹੋਰ ਹੋਰ ਗੱਲਾਂ ਕਰਕੇ ਸਾਨੂੰ ਦੁਖੀ ਕਿਉਂ ਕਰ ਰਿਹਾ ਹੈ। ਮਸਾਂ ਮਸਾਂ ਸੰਨ ਆਠਣ ਘਾਓ ਲੱਗੇ, ਨਵੀਆਂ ਨਛੱਤਰਾਂ ਆਣ ਚਲਾਈਆਂ ਨੇ। ਅਸੀਂ ਤਾਂ ਕ੍ਰਿਸ਼ਨ ਜੀ ਦੇ ਵਿਛੋੜੇ ਦਾ ਦੁੱਖ ਮਸਾਂ ਮਸਾਂ ਭੁਲਾਇਆ ਸੀ, ਪਰ ਤੂੰ ਆ ਕੇ ਸਾਡੇ ਲਈ ਹੋਰ ਨਵੇਂ ਦੁੱਖ ਖੜ੍ਹੇ ਕਰ ਦਿੱਤੇ ਹਨ, ਸਹੇੜ ਦਿੱਤੇ ਹਨ। ਅਸੀਂ ਕਾਲਜਾ ਘੁੱਟ ਕੇ ਬਹਿ ਗਏ ਸਾਂ, ਮੁੜ ਕੇ ਸੁੱਤੀਆਂ ਕਲਾਂ ਜਗਾਈਆਂ ਨੇ। ਅਸੀਂ ਤਾਂ ਸਬਰ ਦਾ ਘੁੱਟ ਭਰ ਲਿਆ ਸੀ, ਅਸੀਂ ਇਹ ਸੋਚ ਲਿਆ ਸੀ ਕਿ ਸ੍ਰੀ ਕ੍ਰਿਸ਼ਨ ਜੀ ਨੇ ਹੁਣ ਆ ਕੇ ਸਾਨੂੰ ਨਹੀਂ ਮਿਲਣਾ, ਪਰ ਤੂੰ ਆ ਕੇ ਪੁਰਾਣੇ ਝਗੜੇ ਮੁੜ ਜਗਾ ਦਿੱਤੇ ਹਨ। ਤੇਰੇ ਗਿਆਨ ਦੀ ਪੁੜੀ ਨਹੀਂ ਕਾਟ ਕਰਦੀ, ਇਹਨਾਂ ਪੀੜਾਂ ਦੀਆਂ ਹੋਰ ਦਵਾਈਆਂ ਨੇ। ਉਦੋਂ ਜਿਹੜਾ ਸ੍ਰੀ ਕ੍ਰਿਸ਼ਨ ਜੀ ਦਾ ਸੰਦੇਸ਼ ਲੈ ਕੇ ਤੇ ਨਾਲ ਗਿਆਨ ਵੰਡਣ ਵਾਸਤੇ ਉਹ ਗੋਪੀਆਂ ਕੋਲੇ ਆਇਆ ਸੀ, ਪਰ ਰਾਧਾ ਕਹਿੰਦੀ ਹੈ ਕਿ ਤੇਰੀਆਂ ਇਹਨਾਂ ਗਿਆਨ ਭਰਪੂਰ ਉਪਦੇਸ਼ਾਂ ਦਾ, ਗੱਲਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਇਹਨਾਂ ਪਿਆਰ ਪੀੜਾਂ ਦੀਆਂ ਦਵਾਈਆਂ ਤਾਂ ਹੋਰ ਹੀ ਹਨ। ਇਸ ਤੇਰੇ ਗਿਆਨ ਨਾਲ ਸਾਡਾ ਦੁੱਖ ਹੈ ਜਿਹੜਾ ਉਹ ਘਟਣ ਨਹੀਂ ਲੱਗਿਆ। ਆਪ ਆਉਣ ਦੀ ਨਹੀਂ ਜੇ ਨੀਤ ਉਸਦੀ, ਕਾਹਨੂੰ ਗੋਂਗਲੂ ਤੋਂ ਮਿੱਟੀ ਝਾੜਦਾ ਹੈ। ਜੇਕਰ ਸ਼੍ਰੀ ਕ੍ਰਿਸ਼ਨ ਜੀ ਆਪ ਆਉਣ ਦੀ ਮਰਜ਼ੀ ਨਹੀਂ ਰੱਖਦੇ ਤਾਂ ਉਹ ਐਵੇਂ ਹੀ ਸਾਡੇ ਨਾਲ ਜੀ ਪਰਚਾਉਣ ਵਾਲੀਆਂ ਗੱਲਾਂ ਕਿਉਂ ਕਰ ਰਿਹਾ ਹੈ। ਜੇਕਰ ਅੱਗ ਨੂੰ ਨਹੀਂ ਬੁਝਾਉਣ ਜੋਗਾ, ਪਾ ਪਾ ਕੇ ਕਿਉਂ ਸੜਿਆਂ ਨੂੰ ਸਾੜਦਾ ਹੈ। ਜੇਕਰ ਉਹ ਸਾਡੀ ਬਿਰਹਾ ਦੀ ਅੱਗ ਨੂੰ ਬੁਝਾ ਨਹੀਂ ਸਕਦਾ, ਸਾਨੂੰ ਆ ਕੇ ਮਿਲ ਨਹੀਂ ਸਕਦਾ, ਤਾਂ ਫਿਰ ਸਾਨੂੰ ਦੁਖੀਆਂ ਨੂੰ ਹੋਰ ਤਪਾ ਕਿਉਂ ਰਿਹਾ ਹੈ।
ਅਗਲਾ ਕਾਵਿ-ਬੰਦ, ਉਸ ਨੂੰ ਆਖ ਅੱਖੀਂ ਆ ਕੇ ਦੇਖ ਜਾਏ ਸਾਨੂੰ ਕੂੰਜ ਦੇ ਵਾਂਗ ਕੁਰਲਾਉਂਦਿਆਂ ਨੂੰ। ਇਹਨਾਂ ਸਤਰਾਂ ਵਿੱਚ ਰਾਧਾ ਊਧੋ ਨੂੰ ਨਿਹੋਰੇ ਦਿੰਦੀ ਹੋਈ ਕਹਿੰਦੀ ਹੈ ਕਿ ਤੂੰ ਸ਼੍ਰੀ ਕ੍ਰਿਸ਼ਨ ਜੀ ਨੂੰ ਜਾ ਕੇ ਆਖੀਂ ਕਿ ਉਹ ਮੈਨੂੰ ਕੂੰਜ ਵਾਂਗ ਕੁਰਲਾਉਂਦੀ ਨੂੰ ਆ ਕੇ ਦੇਖ ਜਾਵੇ। ਭਾਵ ਉਸਦੇ ਪਿਆਰ ਦੇ ਵਿੱਚ, ਉਸਦੇ ਵਿਛੋੜੇ ਦੇ ਵਿੱਚ ਮੈਂ ਕਿੰਨਾ ਤੜਫ ਰਹੀ ਹਾਂ, ਇਹ ਆ ਕੇ ਦੇਖ ਜਾਵੇ। ਵਾਟਾਂ ਵੇਂਹਦਿਆਂ ਔਸੀਆਂ ਪਾਉਂਦਿਆਂ ਨੂੰ, ਤਾਰੇ ਗਿਣ ਗਿਣ ਰਾਤਾਂ ਲੰਘਾਉਂਦਿਆਂ ਨੂੰ। ਮੈਂ ਉਸ ਦੇ ਆਉਣ ਦੀਆਂ ਉਡੀਕਾਂ ਕਰ ਰਹੀ ਹਾਂ ਤੇ ਉਸ ਦਾ ਰਾਹ ਤੱਕਦੀ ਰਹਿੰਦੀ ਹਾਂ। ਮੈਂ ਬਿਰਹਾ ਦੀ ਅੱਗ ਵਿੱਚ ਸੜਦੀ ਹੋਈ ਤਾਰੇ ਗਿਣ ਗਿਣ ਕੇ ਰਾਤਾਂ ਲੰਘਾਉਂਦੀ ਹਾਂ। ਸਾਂਗਾਂ ਸਹਿੰਦਿਆਂ ਜਿੰਦ ਲੁੜਛਾਂਦਿਆਂ ਨੂੰ, ਹਿਜਰ ਵਿੱਚ ਮੁੱਕਦਿਆਂ ਜਾਂਦਿਆਂ ਨੂੰ। ਮੈਂ ਉਸਦੇ ਵਿਛੋੜੇ ਦੀਆਂ ਵਰਛੀਆਂ ਸਹਿ ਰਹੀ ਹਾਂ। ਇਸ ਤਰ੍ਹਾਂ ਮੇਰੀ ਜਿੰਦ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈ। ਮੈਂ ਉਸਦੇ ਵਿਛੋੜੇ ਵਿੱਚ ਘੁਲ ਘੁਲ ਕੇ ਮਰ ਰਹੀ ਹਾਂ। ਫੁੱਟ ਗਏ ਨਸੀਬਾਂ ਤੇ ਝੁਰਦਿਆਂ ਨੂੰ, ਘਰੋਂ ਕੱਢ ਬਰਕਤ ਪਛਤਾਉਂਦਿਆਂ ਨੂੰ। ਮੈਂ ਆਪਣੀ ਕਿਸਮਤ ਬਾਰੇ ਸੋਚ-ਸੋਚ ਕੇ ਦੁਖੀ ਹੋ ਰਹੀ ਹਾਂ। ਮੈਂ ਬਦਕਿਸਮਤ ਹਾਂ ਕਿ ਮੈਂ ਕ੍ਰਿਸ਼ਨ ਰੂਪੀ ਬਰਕਤ ਨੂੰ ਆਪਣੇ ਘਰੋਂ ਕੱਢ ਦਿੱਤਾ ਤੇ ਉਸ ਨੂੰ ਭੇਜਣ ਤੋਂ ਬਾਅਦ ਹੁਣ ਮੈਂ ਪਛਤਾ ਰਹੀ ਹਾਂ। ਮੈਨੂੰ ਆਪਣੇ ਕੀਤੇ ਦਾ ਦੁੱਖ ਹੈ। ਤੂੰ ਤਾਂ ਮਥੁਰਾ ਦੀਆਂ ਕੂੰਜੀਆਂ ਸਾਂਭ ਬੈਠੋਂ, ਇੱਧਰ ਗੋਕਲ ਨੂੰ ਵੱਜ ਗਏ ਜਿੰਦਰੇ ਵੇ। ਤਾਂ ਊਧੋ ਦੇ ਥਰੂ ਜਿਹੜਾ ਹੈ ਰਾਧਾ ਹੁਣ ਕ੍ਰਿਸ਼ਨ ਜੀ ਨੂੰ ਸੰਬੋਧਿਤ ਹੈ ਕਿ ਹੇ ਕ੍ਰਿਸ਼ਨ, ਤੂੰ ਆਪ ਤਾਂ ਮਥੁਰਾ ਦਾ ਰਾਜਾ ਬਣ ਕੇ ਬੈਠ ਗਿਆ ਹੈ, ਪਰ ਇੱਧਰ ਗੋਕਲ ਵਿੱਚ ਖੁਸ਼ੀਆਂ ਨੂੰ ਜਿੰਦੇ ਵੱਜ ਗਏ ਹਨ। ਸਾਡੇ ਗੋਕਲ ਦੇ ਵਿੱਚੋਂ ਜਿਹੜੀਆਂ ਰੌਣਕਾਂ ਨੇ ਉਹ ਖੁੱਸ ਗਈਆਂ ਹਨ। ਜਾ ਕੇ ਘਰਾਂ ਵੱਲ ਮੁੜਨ ਦੀ ਜਾਚ ਭੁੱਲ ਗਈ, ਨਿਕਲ ਗਿਉਂ ਕਿਹੜੇ ਵਾਰ ਚੰਦਰੇ ਵੇ। ਤੂੰ ਕਿਹੜੇ ਚੰਦਰੇ ਦਿਨ ਸਨ ਜਦੋਂ ਘਰੋਂ ਗਿਆ ਸੀ, ਜਿਸ ਕਰਕੇ ਤੈਨੂੰ ਘਰ ਮੁੜਨ ਦੀ ਜਾਚ ਭੁੱਲ ਗਈ ਹੈ। ਅਸੀਂ ਜਾਣਦੇ ਹਾਂ ਕਿ ਸ਼੍ਰੀ ਕ੍ਰਿਸ਼ਨ ਜੀ ਕੰਸ ਨਾਲ ਯੁੱਧ ਕਰਨ ਵਾਸਤੇ ਗਏ ਸਨ ਤੇ ਜਦੋਂ ਉਹਨਾਂ ਨੇ ਕੰਸ ਨੂੰ ਮਾਰ ਦਿੱਤਾ ਤਾਂ ਫਿਰ ਉੱਥੋਂ ਦੇ ਰਾਜ ਭਾਗ ਨੂੰ ਸਾਂਭਣ ਦੇ ਵਿੱਚ ਉਹ ਜਿਹੜੇ ਨੇ ਮਸ਼ਰੂਫ ਹੋ ਗਏ ਤੇ ਬਾਅਦ ਦੇ ਵਿੱਚ ਉਹ ਜਿਹੜੇ ਵਾਪਸ ਗੋਕਲ ਦੇ ਵਿੱਚ ਨਹੀਂ ਆਉਂਦੇ। ਗੱਲਾਂ ਨਾਲ ਕੀ ਪਿਆ ਪਰਚਾਉਂਦਾ ਏ, ਉਸਦੇ ਪਿਆਰ ਨੂੰ ਅਸਾਂ ਪਰਤਾ ਲਿਆ ਏ। ਇਹਨਾਂ ਸਤਰਾਂ ਵਿੱਚ ਰਾਧਾ ਊਧੋ ਨੂੰ ਕਹਿੰਦੀ ਹੈ ਕਿ ਹੇ ਊਧੋ, ਤੂੰ ਸਾਡੇ ਨਾਲ ਜਿਹੜਾ ਹੈ ਕ੍ਰਿਸ਼ਨ ਦੀਆਂ ਗੱਲਾਂ ਕਰਕੇ ਸਾਨੂੰ ਗਿਆਨ ਉਪਦੇਸ਼ ਦੇ ਕੇ ਕਿਉਂ ਪਰਚਾ ਰਿਹਾ ਹੈ? ਕ੍ਰਿਸ਼ਨ ਜੀ ਨੇ ਸਾਡੇ ਵੱਲ ਜਿਹੜਾ ਉਪਦੇਸ਼ ਭੇਜਿਆ ਹੈ ਉਹ ਸਾਨੂੰ ਪਰਚਾਉਣ ਦਾ ਇੱਕ ਝੂਠਾ ਯਤਨ ਹੈ। ਅਸੀਂ ਉਸ ਦੇ ਪਿਆਰ ਨੂੰ ਚੰਗੀ ਤਰ੍ਹਾਂ ਅਜਮਾ ਕੇ ਦੇਖ ਕੇ ਪਰਖ ਲਿਆ ਹੈ। ਮਾਰੇ ਕੁਬਜਾਂ ਦੀ ਹਿੱਕੇ ਗਿਆਨ ਗੋਲੀ, ਬੂਹੇ ਵੜਦਿਆਂ ਜਿਹਨੇ ਭਰਮਾ ਲਿਆ ਹੈ। ਇਹ ਉਪਦੇਸ਼, ਇਹ ਗਿਆਨ ਗੱਲਾਂ ਕੁਬਜਾਂ ਨੂੰ ਵੰਡੇ, ਜਿਸ ਨੇ ਬੂਹੇ ਵੜਦਿਆਂ ਹੀ ਉਸ ਨੂੰ ਭਾਵ ਕ੍ਰਿਸ਼ਨ ਨੂੰ ਕਾਬੂ ਕਰ ਲਿਆ ਹੈ ਤੇ ਸਾਡੇ ਕੋਲ ਵਾਪਸ ਨਹੀਂ ਆਉਣ ਦਿੱਤਾ। ਉਦੋਂ ਕੋਰੜੂ ਮੋਠ ਵਿੱਚ ਮੋਹ ਪਾ ਕੇ ਅਸਾਂ ਆਪਣਾ ਆਪ ਗੁਆ ਲਿਆ ਹੈ।
ਅਸੀਂ ਤਾਂ ਇਸ ਕਠੋਰ ਚਿੱਤ ਨਾਲ, ਕਠੋਰ ਚਿੱਤ ਕ੍ਰਿਸ਼ਨ ਨਾਲ ਪ੍ਰੀਤ ਪਾ ਕੇ, ਪਿਆਰ ਪਾ ਕੇ ਆਪਣੀ ਕਦਰ ਹੀ ਗਵਾ ਲਈ ਹੈ। ਸਾਡੇ ਦੁੱਖ ਦਾ, ਸਾਡੇ ਵਿਛੋੜੇ ਦਾ ਉਸ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਦੁੱਖਾਂ ਪੀ ਲਿਆ, ਗਮਾਂ ਨੇ ਖਾ ਲਿਆ ਏ, ਕੁੰਦਨ ਦੇਹੀ ਨੂੰ ਰੋਗ ਜਿਹਾ ਲਾ ਲਿਆ ਏ। ਅਸੀਂ ਤਾਂ ਇਹਨਾਂ ਦੁੱਖਾਂ ਗਮਾਂ ਵਿੱਚ ਪੈ ਕੇ ਆਪਣੀ ਸੋਨੇ ਵਰਗੀ ਦੇਹ ਨੂੰ, ਸਰੀਰ ਨੂੰ ਰੋਗੀ ਕਰ ਲਿਆ ਹੈ। ਇਹਨਾਂ ਤਿਲਾਂ ਦੇ ਵਿੱਚ ਤੇਲ ਹੁਣ ਜਾਪਦਾ ਨਹੀਂ, ਸਾਰਾ ਹੀਜ ਪਿਆਜ ਮੈਂ ਟੋਹ ਲਿਆ ਹੈ। ਮੈਨੂੰ ਤਾਂ ਹੁਣ ਉਸ ਕੋਲੋਂ, ਭਾਵ ਕ੍ਰਿਸ਼ਨ ਕੋਲੋਂ ਕੋਈ ਉਮੀਦ ਨਹੀਂ ਹੈ। ਮੈਂ ਤਾਂ ਚਾਹੁੰਦੀ ਹਾਂ ਕਿ ਉਹ ਜਿੱਥੇ ਰਹੇ ਖੁਸ਼ੀ-ਖੁਸ਼ੀ ਵਸਦਾ ਰਹੇ, ਪਰ ਮੈਨੂੰ ਹੁਣ ਉਸ ਦੇ ਆਉਣ ਦੀ ਜਿਹੜੀ ਉਮੀਦ ਨਹੀਂ ਲੱਗਦੀ। ਅੱਛਾ ਸੁੱਖ ਜਿੱਥੇ ਜਾਵੇਂ ਘੁੱਗ ਵਸੇ, ਸਾਡੇ ਦਿਲੋਂ ਵੀ ਕਿਸੇ ਨੇ ਖੋਹ ਲਿਆ। ਮੇਰਾ ਪਿਆਰ ਉਸ ਲਈ ਸਦਾ ਕਾਇਮ ਰਹੇਗਾ, ਭਾਵੇਂ ਉਹ ਆਪ ਕਿੰਨੀਆਂ ਹੀ ਬੇਵਫਾਈਆਂ ਕਿਉਂ ਨਾ ਕਰਦਾ ਰਹੇ ਤੇ ਸਾਨੂੰ ਝੂਠੇ ਦਿਲਾਸੇ ਤੇ ਮਨ ਪਰਚਾਵੇ ਦਿੰਦਾ ਰਹੇ, ਪਰ ਸਾਡੀ ਦਿਲੋਂ ਦੁਆ ਹੈ ਕਿ ਸ਼੍ਰੀ ਕ੍ਰਿਸ਼ਨ ਜਿੱਥੇ ਰਹਿਣ ਉਹ ਸੁਖੀ ਵਸਦੇ ਰਹਿਣ। ਅਗਲਾ ਕਾਵਿ-ਬੰਦ। ਆਖੀਂ ਕੱਚਿਆ ਸੱਚ ਨੂੰ ਲਾਜ ਲਾਈਓ, ਸੁਖਣ ਪਾਲਣੋਂ ਵੀ ਵਸ ਰਹਿ ਗਿਓ ਵੇ। ਇਹਨਾਂ ਸਤਰਾਂ ਵਿੱਚ ਰਾਧਾ ਕਹਿੰਦੀ ਹੈ ਕਿ ਹੇ ਊਧੋ, ਤੂੰ ਕ੍ਰਿਸ਼ਨ ਜੀ ਨੂੰ ਜਾ ਕੇ ਆਖੀਂ ਕਿ ਉਹ ਝੂਠਾ ਹੈ, ਉਸਨੇ ਸੱਚੇ ਪਿਆਰ ਨੂੰ ਲਾਜ ਲਾਈ ਹੈ, ਸੱਚੇ ਪਿਆਰ ਦੀ ਉਸਨੇ ਜਿਹੜੀ ਹੈ ਪੱਤ ਨਹੀਂ ਰੱਖੀ, ਉਹ ਆਪ ਹੁਣ ਬਚਨ ਪੂਰੇ ਕਰਨ ਤੋਂ ਵੀ ਪਿੱਛੇ ਹਟ ਗਿਆ ਹੈ। ਕਾਲੇ ਭੌਰ ਦੀ ਬਾਣ ਨਾ ਗਈ ਤੇਰੀ, ਜਿੱਥੇ ਫੁੱਲ ਡਿੱਠਾ ਉੱਥੇ ਬਹਿ ਗਿਓ ਵੇ। ਉਸ ਦੀ ਕਾਲੇ ਭੌਰੇ ਵਰਗੀ ਆਦਤ ਨਹੀਂ ਗਈ, ਜਿੱਥੇ ਸੋਹਣਾ ਫੁੱਲ ਦੇਖਿਆ ਬਸ ਉੱਥੇ ਹੀ ਬੈਠ ਗਿਆ। ਇਸੇ ਤਰ੍ਹਾਂ ਦਾ ਸੁਭਾਅ ਜਿਹੜਾ ਹੈ ਭੌਰੇ ਵਰਗਾ ਸ਼੍ਰੀ ਕ੍ਰਿਸ਼ਨ ਜੀ ਦਾ ਹੈ। ਸਾਨੂੰ ਗਿਆਨ ਦੇ ਖੂਹਾਂ ਵਿੱਚ ਦੇ ਧੱਕੇ, ਆਪ ਮਾਲਣ ਦੇ ਰੋਹੜ ਵਿੱਚ ਵਹਿ ਗਿਓ ਵੇ। ਰਾਧਾ ਕਹਿੰਦੀ ਹੈ ਕਿ ਕ੍ਰਿਸ਼ਨ ਜੀ ਆਪ ਤਾਂ ਸਾਨੂੰ ਗਿਆਨ ਉਪਦੇਸ਼ ਦਿੰਦੇ ਹਨ ਤੇ ਇਸ ਦੇ ਵਾਸਤੇ ਉਹਨਾਂ ਨੇ ਊਧੋ ਨੂੰ ਭੇਜਿਆ ਹੈ, ਪਰ ਆਪ ਕੁਬਜਾਂ ਦੇ ਪ੍ਰੇਮ ਜਾਲ ਵਿੱਚ ਪੂਰੀ ਤਰ੍ਹਾਂ ਫਸਿਆ ਹੋਇਆ ਹੈ। ਡੰਗਰ ਚਾਰਦਾ ਵੜ ਗਿਓ ਸ਼ੀਸ਼ ਮਹਿਲੀਂ, ਘੋਟ ਘੋਟ ਗੱਲਾਂ ਕਰਨ ਪੈ ਗਿਓ। ਜਿੱਥੇ ਉਹ ਡੰਗਰ ਚਾਰਦਾ ਹੁੰਦਾ ਸੀ, ਪਰ ਉਹ ਹੁਣ ਸ਼ੀਸ਼ ਮਹਿਲਾਂ ਦਾ ਵਾਸੀ ਬਣਿਆ ਹੋਇਆ ਹੈ ਤੇ ਉੱਥੇ ਜਾ ਕੇ ਉਸਨੂੰ ਸਾਡਾ ਰਸਤਾ, ਸਾਡੇ ਪਿੰਡ ਦਾ ਰਸਤਾ ਜਿਹੜਾ ਭੁੱਲ ਗਿਆ ਹੈ ਤੇ ਸਿਰਫ ਉਹ ਗੱਲਾਂ ਕਰਨ ਜੋਗਾ ਰਹਿ ਗਿਆ ਹੈ। ਹੱਛਾ ਕੰਸ ਦੀਆਂ ਗੱਦੀਆਂ ਸਾਂਭੀਆਂ ਨੀ, ਸਾਡੇ ਨਾਲ ਵੀ ਅੰਗ ਕੁਝ ਪਾਲ ਛੱਡ ਦੋ। ਰਾਧਾ ਕਹਿੰਦੀ ਹੈ ਕਿ ਮੈਂ ਤਾਂ ਸਮਝਦੀ ਰਹੀ ਕਿ ਉਸਨੇ ਕੰਸ ਦਾ ਰਾਜ ਪਾਟ ਸੰਭਾਲ ਲਿਆ ਹੈ ਤੇ ਉੱਥੋਂ ਦਾ ਰਾਜਾ ਬਣ ਗਿਆ ਹੈ, ਪਰ ਉਸਨੂੰ ਇਹ ਵੀ ਚਾਹੀਦਾ ਸੀ ਕਿ ਉਹ ਸਾਡੇ ਨਾਲ ਵੀ ਰਿਸ਼ਤਾ ਨਿਭਾਉਂਦਾ। ਕੋਈ ਮਹਿਲਾਂ ਦੀਆਂ ਲੂਲਾਂ ਨਹੀਂ ਲਾਹ ਖੜਦਾ, ਸਾਨੂੰ ਵੀ ਧੌਲਰ ਵਿਖਾਲ ਛੱਡ ਦੋ। ਜੇਕਰ ਉਹ ਸਾਨੂੰ ਵੀ ਆਪਣੇ ਮਹਿਲਾਂ ਦੇ ਦਰਸ਼ਨ ਕਰਵਾ ਦਿੰਦਾ ਤਾਂ ਅਸੀਂ ਕਿਹੜਾ ਉਹਦੇ ਮਹਿਲਾਂ ਦੀ ਸਜਾਵਟ ਲਾਹ ਲੈਣੀ ਸੀ। ਰਾਧਾ ਦਾ ਕ੍ਰਿਸ਼ਨ ਜੀ ਨੂੰ ਇੱਕ ਪਿਆਰ ਭਿੱਜਿਆ ਮਿਹਣਾ ਸੀ, ਨਿਹੋਰਾ ਸੀ।
ਅਗਲਾ ਕਾਵਿ ਹੈ ਜੀ, ਆਖੀਂ ਪ੍ਰੇਮ ਇਹ ਪਿੱਛਾ ਨਹੀਂ ਮੁੜਨ ਜੋਗਾ, ਬੇੜੇ ਸਿਦਕ ਦੇ ਠਿਲਦੇ ਰਹਿਣਗੇ ਵੇ। ਇਹਨਾਂ ਸਤਰਾਂ ਵਿੱਚ ਰਾਧਾ ਕਹਿੰਦੀ ਹੈ ਕਿ ਮੇਰਾ ਪਿਆਰ ਪਿੱਛੇ ਮੁੜਨ ਵਾਲਾ ਨਹੀਂ ਅਤੇ ਇਹ ਸਿਦਕ ਦੇ ਸਬਰ ਦੇ ਬੇੜੇ ਸਦਾ ਠਿਲਦੇ ਰਹਿਣਗੇ। ਇਹਨਾਂ ਨਹੁੰਆਂ ਤੋਂ ਮਾਸ ਨਹੀਂ ਵੱਖ ਹੋਣਾ, ਜਦ ਤੱਕ ਚੰਦ ਸੂਰਜ ਚੜ੍ਹਨ ਲਹਿਣਗੇ ਵੇ। ਮੇਰਾ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਰਿਸ਼ਤਾ ਨਹੁੰ ਤੇ ਮਾਸ ਵਾਲਾ ਹੈ, ਇਹ ਕਦੇ ਨਹੀਂ ਟੁੱਟ ਸਕਦਾ। ਜਦੋਂ ਤੱਕ ਸੂਰਜ ਤੇ ਚੰਦ ਰਹਿਣਗੇ, ਉਦੋਂ ਤੱਕ ਮੇਰਾ ਕ੍ਰਿਸ਼ਨ ਜੀ ਨਾਲ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ। ਇਸ ਇਸ਼ਕ ਦੀ ਛਿੜੇਗੀ ਬਾਰ ਮਾਹੀਆ, ਜਿੱਥੇ ਚਾਰ ਬੰਦੇ ਰਲ ਬਹਿਣਗੇ ਵੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਚਾਰ ਬੰਦੇ ਰਲ ਕੇ ਬੈਠਣਗੇ, ਗੱਲਾਂ ਕਰਿਆ ਕਰਨਗੇ, ਤਾਂ ਉੱਥੇ ਸਾਡੇ ਪਿਆਰ ਦੀ ਕਹਾਣੀ ਜ਼ਰੂਰ ਛਿੜਿਆ ਕਰੇਗੀ। ਰਾਧਾ ਤੇ ਕ੍ਰਿਸ਼ਨ ਦੇ ਪਿਆਰ ਦਾ ਜ਼ਿਕਰ ਜ਼ਰੂਰ ਹੋਇਆ ਕਰੇਗਾ। ਕੜੀਆਂ ਕੁਬਜਾਂ ਦਾ ਕਿਸੇ ਨੇ ਨਾਂ ਲੈਣਾ, ਰਾਧਾ ਆਖ ਪਿੱਛੋਂ ਕ੍ਰਿਸ਼ਨ ਕਹਿਣਗੇ ਵੇ। ਕਿਸੇ ਨੇ ਵੀ ਕ੍ਰਿਸ਼ਨ ਤੇ ਕੁਬਜਾਂ ਦੇ ਪਿਆਰ ਦੀਆਂ ਗੱਲਾਂ ਨਹੀਂ ਕਰਨੀਆਂ, ਸਗੋਂ ਕ੍ਰਿਸ਼ਨ ਜੀ ਦੇ ਨਾਮ ਦੇ ਨਾਲ ਪਹਿਲਾਂ ਰਾਧਾ ਦਾ ਨਾਮ ਲੈਣਗੇ, ਲੋਕੀ ਰਾਧਾ ਕ੍ਰਿਸ਼ਨ ਆਖਿਆ ਕਰਨਗੇ। ਤ੍ਰੈ ਸੌ ਸੱਠ ਜੁੜੇਗੀ ਨਾਰ ਤੈਨੂੰ, ਜਮ ਜਮ ਹੋਣ ਪਏ ਦੂਣੇ ਇਕਬਾਲ ਤੇਰੇ। ਭਾਵੇਂ ਤੇਰੇ ਕੋਲ ਤਿੰਨ ਸੌ ਸੱਠ ਸੋਹਣੀਆਂ ਇਸਤਰੀਆਂ ਹੋਣਗੀਆਂ ਤੇ ਤੇਰੀ ਸ਼ਾਨ ਹੈ ਜਿਹੜੀ ਉਹ ਦੂਣ ਸਵਾਈ ਹੋ ਜਾਵੇਗੀ, ਪਰ ਪਰਲੋ ਤੀਕ ਮੰਦਰਾਂ ਵਿੱਚ ਚਾਤ੍ਰਿਕ ਇਸੇ ਬੰਦੀ ਨੇ ਵਸਣਾ ਨਾਲ ਤੇਰੇ। ਪਰ ਜਦੋਂ ਤੱਕ ਇਹ ਦੁਨੀਆ ਰਹੇਗੀ ਤੇ ਜਿੱਥੇ ਜਿੱਥੇ ਕ੍ਰਿਸ਼ਨ ਜੀ ਦੀ ਪੂਜਾ ਹੋਵੇਗੀ, ਉੱਥੇ ਤੇਰੇ ਨਾਲ ਇਸ ਦਾਸੀ ਨੇ ਹੀ ਰਹਿਣਾ ਹੈ। ਭਾਵ ਕ੍ਰਿਸ਼ਨ ਦੇ ਨਾਂ ਨਾਲ ਲੋਕ ਰਾਧਾ ਦਾ ਨਾਮ ਜ਼ਰੂਰ ਲਿਆ ਕਰਨਗੇ। ਸੋ ਇਹ ਸੀ ਜੀ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਰਾਧਾ ਸੰਦੇਸ਼। ਸ਼੍ਰੀ ਕ੍ਰਿਸ਼ਨ ਜੀ ਜਿਹੜੇ ਨੇ ਊਧੋ ਨੂੰ ਗੋਕਲ ਵਿੱਚ ਭੇਜਦੇ ਨੇ ਤੇ ਕਹਿੰਦੇ ਹਨ ਕਿ ਉਹ ਰਾਧਾ ਤੇ ਗੋਪੀਆਂ ਨੂੰ ਜਿਹੜਾ ਹੈ ਗਿਆਨ ਉਪਦੇਸ਼ ਦੇ ਕੇ ਆਉਣ, ਪਰ ਰਾਧਾ ਜਿਹੜੀ ਉਸ ਦੀਆਂ ਊਧੋ ਦੀਆਂ ਗੱਲਾਂ ਤੋਂ ਖਿੱਝ ਜਾਂਦੀ ਹੈ ਤੇ ਪਿਆਰ ਭਰੇ ਨਿਹੋਰੇ ਜਿਹੜੇ ਨੇ ਉਹ ਊਧੋ ਨੂੰ ਕਹਿੰਦੀ ਹੈ। ਉਹ ਬੇਸ਼ੱਕ ਸੰਬੋਧਨ ਊਧੋ ਨੂੰ ਕਰ ਰਹੀ ਹੈ, ਪਰ ਗੱਲਾਂ ਕਰਦੀ ਕਰਦੀ ਉਹ ਸ਼੍ਰੀ ਕ੍ਰਿਸ਼ਨ ਜੀ ਨੂੰ ਵੀ ਸਨਮੁਖ ਲੈ ਆਉਂਦੀ ਹੈ। ਹੁਣ ਇਸ ਕਵਿਤਾ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਰਾਧਾ-ਸੰਦੇਸ਼ ਕਵਿਤਾ ਦਾ ਲੇਖਕ ਕੌਣ ਹੈ? ਰਾਧਾ-ਸੰਦੇਸ਼ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਹੈ। ਇਸ ਤੋਂ ਬਾਅਦ ਪ੍ਰਸ਼ਨ, ਕਾਲੇ ਭੌਰ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ? ਰਾਧਾ ਕ੍ਰਿਸ਼ਨ ਦੇ ਸੁਭਾਅ ਨੂੰ ਕਾਲੇ ਭੌਰ ਵਰਗਾ ਕਿਉਂ ਕਹਿੰਦੀ ਹੈ? ਇਸ ਦਾ ਉੱਤਰ ਹੈ ਜੀ, ਕਾਲੇ ਭੌਰ ਦਾ ਸੁਭਾਅ ਇਹ ਹੁੰਦਾ ਹੈ ਕਿ ਉਹ ਇੱਕ ਫੁੱਲ ਉੱਤੇ ਟਿਕ ਕੇ ਨਹੀਂ ਬਹਿੰਦਾ, ਸਗੋਂ ਇੱਕ ਨੂੰ ਛੱਡ ਕੇ ਦੂਜੇ ਉੱਤੇ ਜਾ ਬੈਠਦਾ ਹੈ। ਰਾਧਾ ਨੇ ਕ੍ਰਿਸ਼ਨ ਨੂੰ ਕਾਲੇ ਭੌਰ ਦੇ ਸੁਭਾਅ ਵਾਲਾ ਇਸ ਕਰਕੇ ਕਿਹਾ ਸੀ ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਨੇ ਰਾਧਾ ਨੂੰ ਛੱਡ ਕੇ ਕੁਬਜਾ ਨਾਲ ਪਿਆਰ ਪਾ ਲਿਆ ਸੀ। ਉਸ ਤੋਂ ਬਾਅਦ ਪ੍ਰਸ਼ਨ ਹੈ ਜੀ, ਰਾਧਾ-ਸੰਦੇਸ਼ ਕਵਿਤਾ ਵਿੱਚ ਕ੍ਰਿਸ਼ਨ ਜੀ ਰਾਧਾ ਨੂੰ ਗਿਆਨ ਉਪਦੇਸ਼ ਕਿਸ ਰਾਹੀਂ ਭੇਜਦੇ ਹਨ? ਇਸ ਦਾ ਉੱਤਰ ਹੈ, ਰਾਧਾ-ਸੰਦੇਸ਼ ਕਵਿਤਾ ਵਿੱਚ ਕ੍ਰਿਸ਼ਨ ਜੀ ਰਾਧਾ ਨੂੰ ਗਿਆਨ ਉਪਦੇਸ਼ ਊਧੋ ਦੇ ਰਾਹੀਂ ਭੇਜਦੇ ਹਨ। ਪ੍ਰਸ਼ਨ ਹੈ ਜੀ, ਊਧੋ ਕੌਣ ਸੀ? ਊਧੋ ਸ਼੍ਰੀ ਕ੍ਰਿਸ਼ਨ ਜੀ ਦਾ ਮਿੱਤਰ ਸੀ, ਜਿਸ ਨੂੰ ਕ੍ਰਿਸ਼ਨ ਜੀ ਨੇ ਰਾਧਾ ਕੋਲ ਗਿਆਨ ਉਪਦੇਸ਼ ਦੇਣ ਵਾਸਤੇ ਭੇਜਿਆ ਸੀ। ਹਾਲਾਂਕਿ ਕਈ ਪੁਰਾਤਨ ਗ੍ਰੰਥਾਂ ਵਿੱਚ ਇਹਨਾਂ ਨੂੰ ਕ੍ਰਿਸ਼ਨ ਜੀ ਦਾ ਮਾਮਾ ਵੀ ਦੱਸਿਆ ਗਿਆ ਹੈ ਤੇ ਕਈਆਂ ਦੇ ਵਿੱਚ ਚਾਚੇ ਦਾ ਮੁੰਡਾ ਵੀ ਕਿਹਾ ਗਿਆ ਹੈ, ਚਚੇਰਾ ਭਰਾ ਵੀ ਦੱਸਿਆ ਗਿਆ ਹੈ। ਪ੍ਰਸ਼ਨ ਹੈ, ਰਾਧਾ-ਸੰਦੇਸ਼ ਕਵਿਤਾ ਵਿੱਚ ਗਿਆਨ ਤੇ ਭਗਤੀ ਦੀ ਤੁਲਨਾ ਹੈ। ਇਸ ਕਥਨ ਦੀ ਪਹਿਲਾਂ ਵਿਆਖਿਆ ਤੇ ਫਿਰ ਪ੍ਰੀਖਿਆ ਕਰੋ। ਗਿਆਨ ਦਾ ਸੰਬੰਧ ਬੁੱਧੀ ਨਾਲ ਹੁੰਦਾ ਹੈ, ਪਰ ਭਗਤੀ ਦਾ ਭਾਵਾਂ ਨਾਲ। ਇਸ ਕਵਿਤਾ ਵਿੱਚ ਊਧੋ ਦਾ ਗਿਆਨ ਪ੍ਰਭਾਵਹੀਣ ਸਿੱਧ ਹੁੰਦਾ ਹੈ, ਪਰ ਰਾਧਾ ਦੀ ਕ੍ਰਿਸ਼ਨ ਭਗਤੀ ਪ੍ਰਭਾਵਸ਼ਾਲੀ ਨਜ਼ਰ ਆਉਂਦੀ ਹੈ। ਪ੍ਰਸ਼ਨ ਹੈ ਜੀ, ਰਾਧਾ-ਸੰਦੇਸ਼ ਕਵਿਤਾ ਦਾ ਛੰਦ ਬੈਂਤ ਹੈ। ਇੱਥੇ ਬੈਂਤ ਨੂੰ ਕਿਹੜੇ ਪ੍ਰਬੰਧ ਵਿੱਚ ਬੰਨ੍ਹਿਆ ਗਿਆ ਹੈ? ਇਸ ਦਾ ਉੱਤਰ ਹੈ, ਇਸ ਕਵਿਤਾ ਵਿੱਚ ਬੈਂਤ ਨੂੰ ਛੇ ਤੁਕਾਂ ਦੇ ਵਿੱਚ ਬੰਨ੍ਹਿਆ ਗਿਆ ਹੈ, ਜਿਸ ਵਿੱਚ ਪਹਿਲੀਆਂ ਚਾਰ ਤੁਕਾਂ ਦਾ ਆਪਸ ਦੇ ਵਿੱਚ ਤੇ ਆਖਰੀ ਦੋ ਤੁਕਾਂ ਦਾ ਆਪਸ ਦੇ ਵਿੱਚ ਤੁਕਾਂਤ ਹੈ ਜਿਹੜਾ ਉਹ ਮਿਲਦਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਰਾਧਾ-ਸੰਦੇਸ਼ ਕਵਿਤਾ ਦਾ ਅੰਦਾਜ਼ ਬੋਲ ਚਾਲ ਵਰਗਾ ਹੈ, ਕਿਉਂ? ਇਹ ਕਵਿਤਾ ਜਿਹੜੀ ਨਾਟਕੀ ਸ਼ੈਲੀ ਵਿੱਚ ਲਿਖੀ ਗਈ ਹੈ, ਇਸ ਵਿੱਚ ਰਾਧਾ ਬੋਲਦੀ ਹੈ ਤੇ ਊਧੋ ਸੁਣਦਾ ਹੈ, ਇਸ ਕਰਕੇ ਇਸ ਦਾ ਅੰਦਾਜ਼ ਬੋਲ ਚਾਲ ਵਰਗਾ ਹੈ। ਪ੍ਰਸ਼ਨ ਹੈ ਜੀ, ਊਧੋ ਨੇ ਕਿਹੜੀਆਂ ਸੁੱਤੀਆਂ ਕਲਾਂ ਜਗਾਈਆਂ ਸਨ? ਇਸ ਦਾ ਉੱਤਰ ਹੈ, ਊਧੋ ਨੇ ਰਾਧਾ ਨੂੰ ਗਿਆਨ ਉਪਦੇਸ਼ ਦਿੰਦਿਆਂ ਜਦੋਂ ਸਰਗੁਣ ਪ੍ਰੇਮ ਦੀ ਥਾਂ ਨਿਰਗੁਣ ਪ੍ਰੇਮ ਵੱਲ ਲਾਉਣ ਦਾ ਯਤਨ ਕੀਤਾ ਤਾਂ ਰਾਧਾ ਨੂੰ ਜਾਪਿਆ ਕਿ ਕ੍ਰਿਸ਼ਨ ਪ੍ਰੇਮ ਵੱਲੋਂ ਟਾਲ ਮਟੋਲ ਕਰ ਰਿਹਾ ਹੈ, ਤਾਂ ਉਸ ਦਾ ਮਨ ਦੁਖੀ ਹੋਇਆ। ਉਹ ਤਾਂ ਕ੍ਰਿਸ਼ਨ ਦੇ ਅਜਿਹੇ ਰੁੱਖ ਕਾਰਨ ਪਹਿਲਾਂ ਹੀ ਮਨ ਨੂੰ ਸਮਝਾ ਚੁੱਕੀ ਸੀ, ਪਰੰਤੂ ਊਧੋ ਦੇ ਆਉਣ ਨਾਲ ਉਸ ਦਾ ਸੁੱਤਾ ਦੁੱਖ ਫੇਰ ਜਾਗ ਪਿਆ। ਉਸ ਨੂੰ ਵਿਛੋੜੇ ਦਾ ਜਿਹੜਾ ਅਹਿਸਾਸ ਸੀ ਉਹ ਫੇਰ ਹੋਣ ਲੱਗਿਆ। ਇਸੇ ਕਰਕੇ ਹੀ ਉਹ ਊਧੋ ਨੂੰ ਕਹਿੰਦੀ ਹੈ ਕਿ ਉਸਨੇ ਸੁੱਤੀਆਂ ਕਲਾਂ ਜਗਾ ਦਿੱਤੀਆਂ ਹਨ। ਪ੍ਰਸ਼ਨ ਹੈ ਜੀ, ਇਸ਼ਕ ਦੇ ਛਿੜੇਗੀ ਵਾਰ, ਇਸ ਵਿੱਚ ਇਸ਼ਕ ਸ਼ਬਦ ਸਾਰੀ ਕਵਿਤਾ ਦੇ ਸੁਭਾਅ ਨਾਲ ਮੇਲ ਖਾਂਦਾ ਹੈ ਜਾਂ ਨਹੀਂ? ਇਸ ਦਾ ਉੱਤਰ ਹੈ ਜੀ, ਇਸ ਕਵਿਤਾ ਵਿੱਚ ਇਸ਼ਕ ਸ਼ਬਦ ਸਾਰੀ ਕਵਿਤਾ ਦੇ ਸੁਭਾਅ ਨਾਲ ਮੇਲ ਖਾਂਦਾ ਹੈ, ਕਿਉਂਕਿ ਇਸ ਵਿੱਚ ਅਸੀਂ ਊਧੋ ਦੇ ਗਿਆਨ ਉਪਦੇਸ਼ ਦੀ ਥਾਂ ਰਾਧਾ ਦੇ ਸਿਰ ਉੱਤੇ ਕ੍ਰਿਸ਼ਨ ਜੀ ਦਾ ਇਸ਼ਕ ਸਵਾਰ ਹੋਇਆ ਦੇਖਦੇ ਹਾਂ। ਇਸ ਤੋਂ ਬਾਅਦ ਪ੍ਰਸ਼ਨ ਹੈ, ਚਿਣਗ ਚੁਆਤੀਆਂ ਨਵੀਆਂ ਨਸ਼ਤਰਾਂ ਵਾਟਾਂ ਛੋਹੰਦਿਆਂ ਸਾਂਗਾਂ ਸਹਿੰਦਿਆਂ ਗਿਆਨ ਗੋਲੀ ਵਿੱਚ ਕਿਹੜੇ ਅਲੰਕਾਰ ਦੀ ਵਰਤੋਂ ਹੈ? ਤਾਂ ਅਸੀਂ ਜਦੋਂ ਇਹਨਾਂ ਸ਼ਬਦਾਂ ਨੂੰ ਦੇਖਦੇ ਹਾਂ ਤਾਂ ਇਹਨਾਂ ਦੇ ਵਿੱਚ ਜਿਹੜਾ ਹੈ ਸ਼ਬਦਾਂ ਦਾ, ਅੱਖਰਾਂ ਦਾ ਦੁਹਰਾਅ ਹੋ ਰਿਹਾ ਹੈ। ਇਸੇ ਕਰਕੇ ਸ਼ਬਦਾਂ ਵਿੱਚ ਛੇਕ ਅਨੁਪ੍ਰਾਸ ਅਲੰਕਾਰ ਦੀ ਵਰਤੋਂ ਹੋਈ ਹੈ। ਰਾਧਾ-ਸੰਦੇਸ਼ ਕਵਿਤਾ ਦਾ ਕੇਂਦਰੀ ਭਾਵ ਲਿਖੋ। ਇਸ ਦਾ ਉੱਤਰ ਹੈ ਜੀ, ਰਾਧਾ ਦਾ ਕ੍ਰਿਸ਼ਨ ਜੀ ਲਈ ਪ੍ਰੇਮ ਸੱਚਾ ਤੇ ਸਿਦਕ ਭਰਿਆ ਸੀ, ਜਿਸ ਕਰਕੇ ਅੱਜ ਵੀ ਲੋਕ ਕ੍ਰਿਸ਼ਨ ਜੀ ਨਾਲ ਰਾਧਾ ਦਾ ਨਾਮ ਲੈਂਦੇ ਹਨ। ਇਸ ਤੋਂ ਬਾਅਦ ਪ੍ਰਸ਼ਨ, ਰਾਧਾ ਦਾ ਸਮਾਂ ਕਿਸ ਤਰ੍ਹਾਂ ਗੁਜ਼ਰਦਾ ਸੀ? ਇਸ ਕਵਿਤਾ ਦੇ ਆਧਾਰ ਤੇ ਅਸੀਂ ਦੇਖਦੇ ਹਾਂ ਕਿ ਰਾਧਾ ਦਾ ਸਮਾਂ ਕ੍ਰਿਸ਼ਨ ਦੇ ਵਿਛੋੜੇ ਦੇ ਵਿੱਚ ਤੜਫਦਿਆਂ ਗੁਜ਼ਰਦਾ ਸੀ, ਇੰਤਜ਼ਾਰ ਦੇ ਵਿੱਚ ਉਡੀਕਾਂ ਕਰਦਿਆਂ ਗੁਜ਼ਰਦਾ ਸੀ। ਕੁਬਜਾ ਨੇ ਕੀ ਕੀਤਾ? ਇਸ ਦਾ ਉੱਤਰ ਹੈ, ਉਸਨੇ ਕ੍ਰਿਸ਼ਨ ਜੀ ਨੂੰ ਆਪਣੇ ਪਿਆਰ ਨਾਲ ਭਰਮਾ ਲਿਆ ਸੀ ਤੇ ਵਾਪਸ ਜਿਹੜਾ ਹੈ ਉਹ ਵਰਿੰਦਾਵਨ ਗੋਕਲ ਦੇ ਵਿੱਚ ਗੋਪੀਆਂ ਕੋਲੇ ਨਹੀਂ ਜਾਣ ਦਿੱਤਾ। ਇਸ ਤੋਂ ਬਾਅਦ ਪ੍ਰਸ਼ਨ, ਰਾਧਾ-ਸੰਦੇਸ਼ ਕਵਿਤਾ ਵਿੱਚ ਕਵੀ ਨੇ ਕੀ ਵਿਸ਼ਾ ਪੇਸ਼ ਕੀਤਾ ਹੈ? ਇਸ ਦਾ ਉੱਤਰ ਹੈ ਜੀ, ਰਾਧਾ ਦਾ ਕ੍ਰਿਸ਼ਨ ਲਈ ਪਿਆਰ ਤੇ ਉਸ ਦੇ ਵਿਛੋੜੇ ਦੀ ਤੜਫ ਨੂੰ ਇਸ ਕਵਿਤਾ ਵਿੱਚ ਕਵੀ ਧਨੀ ਰਾਮ ਚਾਤ੍ਰਿਕ ਨੇ ਵਿਸ਼ਾ ਵਸਤੂ ਬਣਾਇਆ ਹੈ। ਸੋ ਇਹ ਸੀਗੇ ਜੀ ਪ੍ਰਸ਼ਨ ਉੱਤਰ। ਹੁਣ ਪੇਸ਼ ਹੈ ਇਸ ਕਵਿਤਾ ਦੇ ਕਵੀ ਧਨੀ ਰਾਮ ਚਾਤ੍ਰਿਕ ਦੀ ਜੀਵਨੀ। ਪੰਜਾਬੀ ਦੇ ਇਸ ਸੁਪਰਸਿੱਧ ਕਵੀ ਦਾ ਜਨਮ ਅਠਾਰਾਂ ਸੌ ਛਿਹੱਤਰ ਵਿੱਚ ਲਾਲਾ ਪੋਲੂ ਮਲ ਅਰੋੜਾ ਦੇ ਘਰ ਸਿਆਲਕੋਟ, ਹੁਣ ਪਾਕਿਸਤਾਨ ਦੇ ਵਿੱਚ ਹੈ, ਇੱਥੇ ਪਿੰਡ ਪੱਸੀਆਂ ਵਾਲਾ ਵਿਖੇ ਹੋਇਆ ਸੀ। ਪੰਜਾਬੀ ਅਤੇ ਉਰਦੂ ਫਾਰਸੀ ਦੀ ਮੁੱਢਲੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਅਠਾਰਾਂ ਸੌ ਨੱਬੇ ਵਿੱਚ ਆਪ ਅੰਮ੍ਰਿਤਸਰ ਆ ਗਏ। ਭਾਈ ਵੀਰ ਸਿੰਘ ਜੀ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਨੌਕਰੀ ਕੀਤੀ ਤੇ ਇਹਨਾਂ ਦੀ ਪ੍ਰੇਰਨਾ ਨਾਲ ਹੀ ਕਵਿਤਾ ਲਿਖਣੀ ਵੀ ਸ਼ੁਰੂ ਕੀਤੀ। ਇਸ ਸਮੇਂ ਦੌਰਾਨ ਚਾਤ੍ਰਿਕ ਦੀਆਂ ਕੁਝ ਕਵਿਤਾਵਾਂ ਖਾਲਸਾ ਸਮਾਚਾਰ ਅਤੇ ਖਾਲਸਾ ਯੰਗ ਮੈਨ ਮੈਗਜ਼ੀਨ ਵਿੱਚ ਛਪਣੀਆਂ ਸ਼ੁਰੂ ਹੋਈਆਂ। ਉੱਨੀ ਸੌ ਗਿਆਰਾਂ ਵਿੱਚ ਉਹ ਅੰਮ੍ਰਿਤਸਰ ਤੋਂ ਬੰਬਈ ਚਲੇ ਗਏ, ਜਿੱਥੇ ਉਹਨਾਂ ਨੇ ਪੰਜਾਬੀ ਦਾ ਨਵਾਂ ਟਾਈਪ ਈਜਾਦ ਕੀਤਾ। ਉੱਨੀ ਸੌ ਚੌਵੀ ਵਿੱਚ ਅੰਮ੍ਰਿਤਸਰ ਆ ਕੇ ਸਟੈਂਡਰਡ ਟਾਈਪ ਫਾਊਂਡਰੀ ਜਾਰੀ ਕੀਤੀ ਅਤੇ ਸੁਦਰਸ਼ਨ ਪ੍ਰੈਸ ਦੀ ਵੀ ਸਥਾਪਨਾ ਕੀਤੀ। ਭਾਈ ਕਾਹਨ ਸਿੰਘ ਨਾਭਾ ਦਾ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਚਾਰ ਜਿਲਤਾਂ ਵਿੱਚ ਉਸਨੇ ਹੀ ਉਚੇਰੇ ਟਾਈਪ ਵਿੱਚ ਢਾਲ ਕੇ ਛਾਪਣ ਦਾ ਪ੍ਰਬੰਧ ਕੀਤਾ। ਚਾਤ੍ਰਿਕ ਨੇ ਪੰਜਾਬੀ ਸਾਹਿਤ ਨੂੰ ਆਪਣੀ ਬਹੁਪੱਖੀ ਪ੍ਰਤਿਭਾ ਨਾਲ ਮਾਲਾਮਾਲ ਕੀਤਾ। ਕਵਿਤਾ ਦੇ ਖੇਤਰ ਵਿੱਚ ਫੁੱਲਾਂ ਦੀ ਟੋਕਰੀ, ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ, ਨੂਰ ਜਹਾਂ, ਬਾਦਸ਼ਾਹ ਬੇਗਮ ਉਸ ਦੇ ਕਾਵਿ ਸੰਗ੍ਰਹਿਾਂ ਅਤੇ ਰਮਈਆ ਸੇਠ ਨਾਵਲ ਪ੍ਰਕਾਸ਼ਿਤ ਹੋਏ।
ਉੱਨੀ ਸੌ ਗਿਆਰਾਂ ਵਿੱਚ ਜਦੋਂ ਉਸ ਦੀਆਂ ਲਿਖੀਆਂ ਕਵਿਤਾਵਾਂ ਦਾ ਸੰਗ੍ਰਹਿ ਚੰਦਰਵਾੜੀ ਛਪਿਆ ਤਾਂ ਉਸ ਦੇ ਸਾਹਿਤਕਾਰ ਮਿੱਤਰਾਂ ਨੇ ਉਸ ਦੀ ਬਹੁਤ ਤਾਰੀਫ ਕੀਤੀ। ਚੰਦਨਵਾੜੀ ਵਿੱਚੋਂ ਉਸ ਦੀ ਰਾਧਾ-ਸੰਦੇਸ਼ ਨਾਮ ਕਵਿਤਾ ਬਹੁਤ ਪ੍ਰਸਿੱਧ ਹੋਈ, ਜਿਹਦੇ ਕੁਝ ਕਾਵਿ-ਬੰਦ ਅਸੀਂ ਵਿਆਖਿਆ ਵੀ ਕੀਤੇ ਹਨ। ਇਹ ਕਾਵਿ ਸੰਗ੍ਰਹਿ ਪ੍ਰਾਰਥਨਾ, ਧਾਰਮਿਕ ਭਾਵ, ਪ੍ਰੇਮ ਦੇ ਬਾਣ, ਸਮਾਜਿਕ ਭਾਵ, ਸਦਾਚਾਰ, ਗੁਲਜ਼ਾਰ, ਦੇਸ਼ ਕੌਮ ਦੇ ਤਰਾਨੇ, ਕੁਦਰਤ ਦਾ ਮੇਲ, ਸਾਹਿਤ ਬਗੀਚਾ, ਫੁਟਕਲ ਟੋਟਕੇ ਅਤੇ ਗੀਤ ਆਦਿ ਦਸ ਭਾਗਾਂ ਦੇ ਵਿੱਚ ਹੈ। ਚਾਤ੍ਰਿਕ ਦੀ ਸਾਰੀ ਰਚਨਾ ਵਿੱਚ ਧਾਰਮਿਕ, ਸਦਾਚਾਰਕ, ਦੇਸ਼ ਪਿਆਰ, ਸਮਾਜਿਕ, ਪ੍ਰਕਿਰਤੀ ਚਿੱਤਰਣ, ਪ੍ਰੇਮ ਰਹੱਸ ਆਦਿ ਵਿਸ਼ਿਆਂ ਨੂੰ ਛੋਹਿਆ ਗਿਆ ਹੈ। ਚਾਤ੍ਰਿਕ ਯਥਾਰਥਵਾਦੀ ਕਵੀ ਹੈ। ਉਸ ਦੁਆਰਾ ਲਿਖੀ ਕਵਿਤਾ ਪੰਜਾਬ ਨੇ ਉਸ ਨੂੰ ਪੰਜਾਬ ਦਾ ਹਰਮਨ ਪਿਆਰਾ ਕਵੀ ਬਣਾ ਦਿੱਤਾ। ਧਨੀ ਰਾਮ ਚਾਤ੍ਰਿਕ ਨੇ ਟਕਸਾਲੀ ਤੇ ਠੇਠ ਪੰਜਾਬੀ ਬੋਲੀ ਵਿੱਚ ਕਵਿਤਾਵਾਂ ਲਿਖੀਆਂ। ਚਾਤ੍ਰਿਕ ਦੀਆਂ ਕਵਿਤਾਵਾਂ ਪੁਰਾਤਨ ਰਵਾਇਤੀ ਅਤੇ ਆਧੁਨਿਕ ਕਵਿਤਾ ਵਿਚਲੇ ਪਾੜੇ ਨੂੰ ਮੇਲਣ ਦੀ ਕੜੀ ਦਾ ਕੰਮ ਕਰਦੀਆਂ ਹਨ। ਉਸ ਦੀ ਕਵਿਤਾ ਪੰਜਾਬੀ ਸੱਭਿਆਚਾਰ ਤੇ ਕੌਮੀ ਜੀਵਨ ਦੀ ਸੁੰਦਰ ਝਲਕ ਨੂੰ ਪੇਸ਼ ਕਰਦੀ ਹੈ। ਉੱਨੀ ਸੌ ਇਕਵੰਜਾ ਵਿੱਚ ਉਸ ਨੂੰ ਅਭਿਨੰਦਨ ਗ੍ਰੰਥ ਭੇਟ ਕੀਤਾ ਗਿਆ ਅਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਅਠਾਰਾਂ ਦਸੰਬਰ ਉੱਨੀ ਸੌ ਚੁਰੰਜਾ ਨੂੰ ਪੰਜਾਬੀ ਦੇ ਇਸ ਸੁਪ੍ਰਸਿੱਧ ਕਵੀ ਦੀ ਅੰਮ੍ਰਿਤਸਰ ਵਿਖੇ ਹੀ ਮੌਤ ਹੋ ਗਈ। ਸੋ ਇਹ ਸੀ ਜੀ ਕਵਿਤਾ ਰਾਧਾ-ਸੰਦੇਸ਼ ਤੇ ਧਨੀ ਰਾਮ ਚਾਤ੍ਰਿਕ ਜੀ ਦੀ ਜੀਵਨੀ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਧੰਨਵਾਦ। ਚੰਗੀ ਲੱਗੀ ਹੈ ਵੀਡੀਓ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਇਹਨਾਂ ਵੀਡੀਓ ਬਾਰੇ ਆਪਣੇ ਸੁਝਾਅ ਦੇ ਸਕਦੇ ਹੋ, ਇਹਨਾਂ ਨੂੰ ਹੋਰ ਬਿਹਤਰ ਬਣਾਉਣ ਲਈ ਸਾਨੂੰ ਦੱਸ ਸਕਦੇ ਹੋ ਜਾਂ ਸਾਨੂੰ ਹੱਲਾਸ਼ੇਰੀ ਵੀ ਦੇ ਸਕਦੇ ਹੋ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫਿਰ ਆਪ ਜੀ ਦਾ ਧੰਨਵਾਦ।
We work hard to make videos. Please like and share the video. Subscribe to the channel Punjabi Whiteboard. Thanks.